Punjab police ਦੇ ਰਿਟਾਇਰਡ ਇੰਸਪੈਕਟਰ Sukhwinder Singh Randhawa, ਜਿਨ੍ਹਾਂ ਨੇ ਅੱਜ ਸੁਸਾਈਡ ਕਰ ਲਈ ਹੈ, ਉਹਨਾਂ ਦੇ ਘਰ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਬਹੁਤ ਹੀ ਜਾਂਬਾਜ਼ ਅਫਸਰ ਰਹੇ ਸਨ Sukhwinder Singh Randhawa. ਜਿੱਥੇ ਵੀ ਤੈਨਾਤੀ ਹੁੰਦੀ ਸੀ, ਉੱਥੇ ਇੰਨਾ ਖੌਫ ਹੁੰਦਾ ਸੀ ਅਪਰਾਧੀ ਦੇ ਮਨ ਵਿੱਚ ਕਿ ਉਹ ਇਲਾਕੇ ਛੱਡ ਕੇ ਦੌੜ ਜਾਂਦੇ ਸਨ। ਬਹੁਤ ਸਾਰੇ ਥਾਣਿਆਂ ਵਿੱਚ ਬਤੌਰ ਇੰਸਪੈਕਟਰ Sukhwinder Singh Randhawa ਤੈਨਾਤ ਰਹੇ ਨੇ, ਪਰ ਅੱਜ ਇੱਕ ਦੁਖਦਾਈ ਜਿਹੜੀ ਕਿ ਖਬਰ ਹੈ, Sukhwinder Singh Randhawa ਜਿਹੜੇ ਕਿ ਰਿਟਾਇਰਡ ਇੰਸਪੈਕਟਰ ਨੇ punjab ਪੁਲਿਸ ਦੇ, ਉਹਨਾਂ ਵੱਲੋਂ ਸੁਸਾਈਡ ਕੀਤੀ ਗਈ ਹੈ। ਔਰ ਜਦੋਂ ਵੀ ਇਸ ਖਬਰ ਦਾ ਪਤਾ ਲੱਗ ਰਿਹਾ, ਜਿਹਨੂੰ ਵੀ ਪਤਾ ਲੱਗ ਰਿਹਾ, ਭਾਵੇਂ ਉਹ ਪੁਲਿਸ ਦੇ ਮੌਜੂਦਾ ਅਧਿਕਾਰੀ ਨੇ ਤਾਂ ਭਾਵੇਂ ਰਿਟਾਇਰਡ ਅਧਿਕਾਰੀ ਨੇ, ਕਰਮਚਾਰੀ ਨੇ, ਉਹ ਇੱਥੇ ਪਹੁੰਚ ਰਹੇ ਨੇ ਤੇ ਨਾਲ ਰੰਧਾਵਾ ਪਰਿਵਾਰ ਨਾਲ ਦੁੱਖ ਸਾਂਝਾ ਕਰ ਰਹੇ ਨੇ। ACP Shivdarshan ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਆਖਿਰ ਕੀ ਕਾਰਨ ਰਹੇ ਨੇ, ਕਿਹਨਾਂ ਹਾਲਾਤਾਂ ਵਿੱਚ Sukhwinder Singh Randhawa ਨੇ ਸੁਸਾਈਡ ਕੀਤੀ ਹੈ।
ਇਹ ਅੱਜ ਬੜੀ ਦੁਖਦਾਈ ਘਟਨਾ ਹੋਈ ਹੈ। ਸਾਡੇ ਰਿਟਾਇਰ ਇੰਸਪੈਕਟਰ ਸਰਦਾਰ Sukhwinder Singh Randhawa, ਜੋ 2-3 ਸਾਲ ਪਹਿਲਾਂ ਰਿਟਾਇਰ ਹੋਏ ਸੀ ਅੰਮ੍ਰਿਤਸਰ ਸਿਟੀ ਵਿੱਚੋਂ, ਉਹਨਾਂ ਦੀ ਅੱਜ ਅਚਨਚੇਤ ਐਕਸੀਡੈਂਟਲ ਮੌਤ ਹੋ ਗਈ ਹੈ। ਇਸ ਸੰਬੰਧ 'ਚ ਹੀ SHO ਸਦਰ ਅਸੀਂ ਸਾਰੇ ਮੌਕੇ ਤੇ ਪਹੁੰਚੇ, ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ ਤੋਂ ਬਾਅਦ 'ਚ ਪਤਾ ਚੱਲੇਗਾ ਕਿੰਨਾ ਹਾਲਾਤਾਂ ਵਿੱਚ ਮੌਤ ਹੋਈ।
ਸਰ, ਨਹੀਂ ਕੀ ਗੋਲੀ ਆਪਣੇ ਆਪ ਚਲਾਈ ਗਈ ਜਾਂ ਇਹਨਾਂ ਨੇ ਆਪਣਾ ਬਾਥਰੂਮ 'ਚ ਜਾ ਕੇ ਚਲਾਈ ਏ ਆਪਣੇ ਤੇ?
ਫਿਲਹਾਲ ਸਾਡੀਆਂ ਫੋਰੈਂਸਿਕ ਟੀਮਾਂ ਇਨਵੈਸਟੀਗੇਸ਼ਨ ਕਰ ਰਹੀਆਂ ਨੇ। ਅਸੀਂ ਉਹਦਾ ਪੋਸਟਮਾਰਟਮ ਉਹਨਾਂ ਦੀ ਬੋਡੀ ਦਾ ਕਰਾਵਾਂਗੇ, ਉਸ ਉਪਰੰਤ ਹੀ ਪਤਾ ਚੱਲੇਗਾ ਕਿ ਕਿੰਨਾ ਹਾਲਾਤਾਂ ਵਿੱਚ ਮੌਤ ਹੋਈ ਹੈ।
ਸਰ, ਪਤਾ ਲੱਗ ਰਿਹਾ ਜਿਹਨੇ ਬਾਥਰੂਮ 'ਚ ਜਾ ਕੇ ਗੋਲੀ ਚਲਾਈ, ਉਹਨਾਂ ਨੇ ਆਪਣੀ ਗਿੱਚੀ ਥੱਲੇ ਮਾਰੀ ਗੋਲੀ।
ਅਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਦੋਂ ਇਨਵੈਸਟੀਗੇਸ਼ਨ ਮੁਕੰਮਲ ਹੋਏਗੀ, ਉਸ ਤੋਂ ਬਾਅਦ ਹੀ ਤੁਹਾਨੂੰ ਦੱਸ ਪਾਵਾਂਗੇ ਕਿ ਕਿੰਨਾ ਹਾਲਾਤਾਂ ਵਿੱਚ ਮੌਤ ਹੋਈ।
ਲਾਇਸੈਂਸੀ ਉਹਨਾਂ ਦੇ ਪਿਸਟਲ ਸੀਗਾ ਕੋਈ?
ਵੈਪਨ ਤਾਂ ਉਹਨਾਂ ਕੋਲ ਲਾਇਸੈਂਸੀ ਵੀ ਹੈਗੇ ਸੀ, ਸਰਕਾਰੀ ਵੀ ਸੀ, ਗਨਮੈਨ ਵੀ ਸੀ ਉਹਨਾਂ ਨੂੰ ਮਿਲੇ ਸੀ ਸੁਰੱਖਿਆ ਵਾਸਤੇ, ਕਿਉਂਕਿ ਉਹਨਾਂ ਨੇ ਮਹਿਕਮੇ 'ਚ ਬਹੁਤ ਕੰਮ ਕੀਤਾ। ਬੜੇ ਜਾਂਬਾਜ਼ ਤੇ ਦਲੇਰ ਅਫਸਰ ਸੀ, ਬੜਾ ਨਾਂ ਸੀ ਉਹਨਾਂ ਦਾ। ਤੇ ਉਹਨਾਂ ਦੇ ਜਾਣ ਨਾਲ ਜਿੱਥੇ ਉਹਨਾਂ ਦੇ ਪਰਿਵਾਰ ਨੂੰ ਘਾਟਾ ਪਿਆ, ਸਮਾਜ ਨੂੰ ਘਾਟਾ ਪਿਆ ਤੇ ਮਹਿਕਮਾ ਪੁਲਿਸ ਨੂੰ ਵੀ ਬਹੁਤ ਘਾਟਾ ਪਿਆ।
ਜਿੱਥੇ ਵੀ ਤੈਨਾਤੀ ਹੁੰਦੀ ਸੀ, ਕਹਿੰਦੇ ਉੱਥੋਂ ਜਿਹੜੇ ਅਪਰਾਧੀ ਸੀ ਉਹ ਭੱਜ ਜਾਂਦੇ ਸੀਗੇ।
ਬਿਲਕੁਲ ਇਹ ਗੱਲ ਸਹੀ ਹੈ ਜੀ। ਉਹ ਬਹੁਤ ਉਹਨਾਂ ਨੇ ਮਿਹਨਤ ਨਾਲ, ਲਗਨ ਨਾਲ, ਦਲੇਰੀ ਨਾਲ ਕੰਮ ਕੀਤਾ ਤੇ ਉਹਨਾਂ ਰਿਟਾਇਰਮੈਂਟ ਤੋਂ ਬਾਅਦ ਵੀ ਅਸੀਂ ਉਹਨਾਂ ਕੋਲ ਮਹਿਕਮਾ ਸੇਵਾਵਾਂ ਲੈਂਦਾ ਰਿਹਾ ਵਾ, ਕਿਉਂਕਿ ਉਹ ਪੁਰਾਣਾ ਤਜਰਬਾ ਸੀ ਉਹਨਾਂ ਦਾ, ਬਹੁਤ ਸਰਵਿਸ, ਲੰਬੀ ਸਰਵਿਸ ਕੀਤੀ ਹੈ।
ਤੁਹਾਡੀ ਪਿਛਲੀ ਮੁਲਾਕਾਤ ਕਦੋਂ ਹੋਈ?
ਅਸੀਂ ਇਕੱਠਿਆਂ ਕੰਮ ਕੀਤਾ ਕਾਫੀ ਦੇਰ, ਤਕਰੀਬਨ 1 ਮਹੀਨਾ ਪਹਿਲਾਂ ਮੁਲਾਕਾਤ ਹੋਈ। ਮਿਲਦੇ ਰਹਿੰਦੇ ਸੀ, ਬੜੇ ਵਧੀਆ ਹੱਸਦਿਲ ਸੀ, ਬੜੇ ਵਧੀਆ ਇਨਸਾਨ ਸੀ। ਤੇ
ਗੱਲ ਹੋਈ ਹੋਵੇ ਡਿਪਰੈਸ਼ਨ ਜਾਂ ਕੋਈ ਹੋਰ?
ਇਸ ਬਾਰੇ ਤਾਂ ਹੁਣ ਪਰਿਵਾਰ ਦੱਸ ਸਕਦਾ ਵਾ, ਤੇ ਪਰਿਵਾਰ ਹੁਣ ਕਿਉਂਕਿ ਐਡੀ ਵੱਡੀ ਘਟਨਾ ਵਾਪਰੀ, ਪਰਿਵਾਰ 'ਚ ਸਦਮੇ 'ਚ ਨੇ, ਇਸ ਕਰਕੇ ਉਹ ਉਹਨਾਂ ਨਾਲ ਗੱਲਬਾਤ ਨਹੀਂ ਹੋ ਰਹੀ। ਜਦੋਂ ਉਹਨਾਂ ਪਰਿਵਾਰ ਨਾਲ ਗੱਲਬਾਤ ਹੁੰਦੀ, ਫਿਰ ਹੀ ਪਤਾ ਲੱਗੇਗਾ ਕੀ ਕਾਰਨ ਸੀ।
ਸਰ, ਕੋਈ ਕੇਸ ਵੀ ਲੱਗਾ ਸੀ ਕੋਈ?
ਕੇਸ ਤਾਂ ਤਕਰੀਬਨ ਚੱਲਦੇ ਰਹਿੰਦੇ, ਹਰੇਕ ਪੁਲਿਸ ਅਫਸਰ ਕੋਈ ਨਾ ਕੋਈ।
CBI ਦਾ ਕੋਈ ਕੇਸ ਸੀ ਇਹਨਾਂ ਦਾ?
ਬੜੇ ਅਫਸਰਾਂ ਦੇ ਪਤਾ ਨਹੀਂ, ਕੇਸ ਤਾਂ ਚੱਲਦੇ ਰਹਿੰਦੇ ਜੀ, ਬੜੇ ਅਫਸਰਾਂ ਦੇ ਚੱਲਦੇ ਨੇ ਕੇਸ, ਨਾਲ ਕੋਈ ਐਡੀ ਵੱਡੀ ਗੱਲ ਨਹੀਂ।
ਅਜੇ ਸਾਡੀ ਟੀਮਾਂ ਅੰਦਰ ਨਾ ਚੈੱਕ ਕਰ ਰਹੀਆਂ ਨੇ, ਇਨਵੈਸਟੀਗੇਸ਼ਨ ਕਰ ਰਹੀਆਂ, ਤੋ ਜਦੋਂ ਸਾਨੂੰ ਰਿਪੋਰਟ ਦੇਣਗੇ ਫਿਰ ਹੀ ਪਤਾ ਲੱਗੂ ਕਿੰਨੇ ਨੇ। ਹਾਂਜੀ, ਬਿਲਕੁਲ।
ਤਾਂ ਏਸੀਪੀ ਸ਼ਿਵਦਰਸ਼ਨ ਸਿੰਘ ਨੇ ਦੱਸਿਆ ਹੈ ਕਿ ਅੱਜ Sukhwinder Singh Randhawa ਨੇ ਸੁਸਾਈਡ ਕਰ ਲਿਆ ਹੈ, ਪਰ ਹਾਲੇ ਤੱਕ ਕਾਰਨਾਂ ਦਾ ਪਤਾ ਨਹੀਂ ਲੱਗਾ ਕੀ ਕਾਰਨ ਰਹੇ ਨੇ ਉਹਨਾਂ ਨੇ ਜਿਹੜਾ ਕਿ ਅੱਜ ਖੁਦਕੁਸ਼ੀ ਕੀਤੀ ਹੈ। ਪਰ ਬਹੁਤ ਗਮਗੀਨ ਮਾਹੌਲ ਹੈ, ਜਿਸ ਨੂੰ ਵੀ ਪਤਾ ਲੱਗ ਰਿਹਾ ਉਹ ਇੱਥੇ ਰੰਧਾਵਾ ਨਿਵਾਸ ਤੇ ਪਹੁੰਚ ਰਿਹਾ, ਕਿਉਂਕਿ ਬਹੁਤ ਹੀ ਜਾਂਬਾਜ਼ ਤੇ ਕਾਬਲ ਅਫਸਰ ਸਨ ਪੰਜਾਬ ਪੁਲਿਸ ਦੇ। 2-3 ਸਾਲ ਪਹਿਲਾਂ ਹੀ ਰਿਟਾਇਰਮੈਂਟ ਹੋਈ ਸੀ ਉਹਨਾਂ ਦੀ, ਤੇ ਅੱਜ ਇੱਕ ਦੁਖਦ ਖਬਰ ਹੈ ਜਿਸ ਨੇ ਕਿ ਪੁਲਿਸ ਜਗਤ ਨੂੰ ਹਿਲਾ ਕੇ ਰੱਖ ਦਿੱਤਾ ਹੈ। Sukhwinder Singh Randhawa ਜਿਹੜੇ ਕਿ ਅੱਜ ਦੁਨੀਆ ਵਿੱਚ ਨਹੀਂ ਰਹੇ, ਪਰ ਕਿੰਨਾ ਹਾਲਾਤਾਂ ਵਿੱਚ, ਕਿੰਨਾ ਕਾਰਨਾਂ ਕਰਕੇ ਉਹਨਾਂ ਨੇ ਸੁਸਾਈਡ ਕੀਤੀ ਹੈ, ਇਹ ਜਾਂਚ ਦਾ ਵਿਸ਼ਾ ਹੈ ਔਰ ਪੁਲਿਸ ਜਿਹੜੀ ਕਿ ਉਹ ਹਰ ਐਂਗਲ ਤੇ ਜਾਂਚ ਕਰ ਰਹੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera TV, Amritsar.